ਆਪਣੇ ਜਦੋਂ sidhumoosewala ਬਾਈ ਦੇ ਚੈਨਲ ਨੂੰ ਡਾਇਮੰਡ ਪਲੇ ਬਟਨ ਮਿਲਿਆ ਸੀ ਤੇ ਆਪਣੇ ਸਾਰੇ ਪੰਜਾਬ ਨੇ ਪ੍ਰਾਊਡ ਫੀਲ ਕੀਤਾ ਸੀ। ਦੇਖੋ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਕ੍ਰੀਏਟਰ ਨੇ ਤੇ ਆਪਣੇ ਪੰਜਾਬ ਦੀ ਗੱਲ ਕਰੀਏ ਤੇ ਹਰ ਕੈਟੇਗਰੀ ਦੇ ਕ੍ਰੀਏਟਰ ਮਿਲ ਜਾਣਗੇ। ਇਹ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਉਵੇਂ ਹੀ ਅੱਜ ਦੇ ਟਾਈਮ ਦੇ ਵਿੱਚ ਪੋਡਕਾਸਟ ਦੇ ਵਿੱਚੋਂ ਵੀ ਆਪਾਂ ਕਾਫੀ ਸਾਰੇ ਚੈਨਲ ਦੇਖ ਸਕਦੇ ਹਾਂ, ਜਿਹਦੇ ਵਿੱਚ Aman Aujla ਬਾਈ ਤੇ ਹੋਰ ਵੀ ਕੁਝ ਪੋਡਕਾਸਟ ਚੈਨਲ ਨੇ। ਹੁਣ Aman Aujla ਦੀ ਸਟੋਰੀ ਥੋੜੀ ਡਿਫਰੈਂਟ ਹੈ, ਕਿਉਂਕਿ ਇਹ ਸੇਮ ਚੈਨਲ ਇੱਕ ਰੋਸਟ ਚੈਨਲ ਸ਼ੁਰੂ ਹੋਇਆ ਸੀ
ਕਿੱਦਾਂ ਫਿਰ?
ਤੇ ਇਹ ਉਦੋਂ ਸ਼ੁਰੂ ਕੀਤਾ ਸੀ ਜਦੋਂ ਆਪਣੇ ਪੰਜਾਬੀ ਆਡੀਅੰਸ ਇੰਨੀ ਜ਼ਿਆਦਾ ਐਕਸਪਲੋਰ ਨਹੀਂ ਕਰ ਪਾ ਰਹੀ ਸੀ ਰੋਸਟ ਕਲਚਰ ਨੂੰ।
ਲਾਵਾਂ ਸਿੱਧੂ ਮੂਸੇ ਵਾਲੇ ਨੂੰ ਫੋਨ।
ਆਓ ਜੱਟ ਦਾ ਮੁਕਾਬਲਾ ਸ਼ਰਾਬ ਛੱਡ ਦੂੰ।
ਤੁਸੀਂ ਦਾਰੂ ਤਾਂ ਨਹੀਂ ਪੀਂਦੇ? ਐ ਭਾਜੀ, ਉਹ ਤਾਂ ਫਿਰ ਤੁਹਾਨੂੰ ਛੱਡਣੀ ਪੈਣੀ ਆ।
ਪਰ ਆਪਣੇ ਇਹ ਚੀਜ਼ ਨੋਟਿਸ ਕਰਨ ਵਾਲੀ ਹੈ ਕਿ ਇੱਕ ਵਧੀਆ ਚੈਨਲ ਬਿਲਡ ਕਰਨ ਵਾਸਤੇ ਤੇ ਇੱਕ ਲੋਇਲ ਆਡੀਅੰਸ ਬਣਾਉਣ ਵਾਸਤੇ ਉਸ ਚੀਜ਼ ਨੂੰ ਪਿੱਛੇ ਕਿੰਨਾ ਟਾਈਮ ਲੱਗ ਜਾਂਦਾ ਹੈ, ਕਿਉਂਕਿ Aman Aujla ਨੇ ਇਸ ਤੋਂ ਪਹਿਲਾਂ ਕਿੰਨਾ ਕੁਝ ਕੀਤਾ ਹੋਇਆ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਪਹਿਲਾਂ ਉਹਨੇ ਆਪਣੇ ਸ਼ਹਿਰ ਦੇ ਵਿੱਚ ਲੁਧਿਆਣੇ 'ਚ ਕਾਫੀ ਡਾਂਸ ਕੰਪੀਟੀਸ਼ਨ ਜਿੱਤੇ, ਉਹ ਸਾਰੇ ਸਟੇਟ ਲੈਵਲ ਤੇ ਸੀਗੇ। ਫਿਰ MH1 ਤੇ ਇੱਕ ਸ਼ੋਅ ਆਉਂਦਾ ਸੀ ਆਜਾ ਨੱਚ ਲੈ, ਉਸ ਸ਼ੋਅ ਦਾ ਵਿਨਰ ਰਿਹਾ ਸੀ ਬਾਈ।
Aaja Nachle 2 का winner, my favourite Aman.
ਇਹ ਟਾਈਮ ਸੀ 2010 ਦੇ ਵਿੱਚ, ਜਿੱਥੇ ਹਰਭਜਨ ਮਾਨ, ਨੀਰੂ ਬਾਜਵਾ ਤੇ ਉਸ ਟਾਈਮ ਦੇ ਕਾਫੀ ਵੱਡੇ ਆਰਟਿਸਟ ਉੱਥੇ ਜੱਜ ਵੀ ਸੀ।
MH1 के फेवरेट शो आजा नचले सीजन 2 के विजेता Aman Aujla ने एक और कामयाबी की इबारत लिखी है।
2010 ਤੋਂ ਬਾਅਦ ਫਿਰ ਸਟਾਰ ਪਲੱਸ ਤੇ ਜਸਟ ਡਾਂਸ ਕਰਕੇ ਇੱਕ ਸ਼ੋਅ ਆਇਆ ਸੀ, ਉਹਦੇ ਵਿੱਚ ਟੌਪ ਫਾਈਨਲਿਸਟ ਰਿਹਾ। 2011 ਦੇ ਵਿੱਚ ਬਾਈ ਇਹਨਾਂ ਸਾਰੇ ਸੈਲੀਬ੍ਰਿਟੀਜ਼ ਨੂੰ ਮਿਲਿਆ। ਫਿਰ 2011 ਤੋਂ ਲੈ ਕੇ 13 ਤੱਕ ਬਾਈ ਨੇ ਇੱਕ ਡਾਂਸ ਅਕੈਡਮੀ ਸ਼ੁਰੂ ਕੀਤੀ, ਉਸ ਅਕੈਡਮੀ ਨੂੰ ਰਨ ਕੀਤਾ ਇੰਨੇ ਟਾਈਮ ਤੱਕ। ਫਿਰ 2014 ਤੋਂ ਲੈ ਕੇ 2017 ਤੱਕ ਮੁੰਬਈ ਦੀ ਜਰਨੀ ਰਹੀ। ਇਸ ਮੁੰਬਈ ਦੀ ਜਰਨੀ ਦੇ ਵਿੱਚ ਬਾਈ ਨੇ ਕਾਫੀ ਜਗ੍ਹਾ ਤੇ ਐਜ਼ ਏ ਡਾਂਸ ਕੋਰੀਓਗ੍ਰਾਫਰ ਕੰਮ ਕੀਤਾ ਤੇ ਇਹਨਾਂ ਸਾਰੇ ਸੈਲੀਬ੍ਰਿਟੀਜ਼ ਦੇ ਨਾਲ ਕੰਮ ਕਰਿਆ। ਤੇ ਇਹ ਤੁਸੀਂ ਕੁਝ ਫੋਟੋਜ਼ ਦੇਖ ਸਕਦੇ ਹੋ, ਕ੍ਰਾਈਮ ਪੈਟਰੋਲ, ਸਾਵਧਾਨ ਇੰਡੀਆ, ਇਦਾਂ ਦੇ ਕਾਫੀ ਸਾਰੇ ਸੀਰੀਅਲ ਦੇ ਵਿੱਚ ਐਜ਼ ਏ ਐਕਟਰ ਵੀ ਕੰਮ ਕਰਿਆ। ਤੇ ਮੁੰਬਈ ਇੱਕ ਇਦਾਂ ਦਾ ਸ਼ਹਿਰ ਹੈ ਜਿੱਥੇ ਤੁਸੀਂ ਸਿਰਫ ਐਕਟਿੰਗ ਦੇ ਦਮ ਤੇ ਸਰਵਾਈਵ ਨਹੀਂ ਕਰ ਸਕਦੇ, ਤੁਹਾਨੂੰ ਪਾਰਟ ਟਾਈਮ ਜੌਬ ਕਰਨੀ ਹੀ ਪਊਗੀ ਜਿਹਦੇ ਤੋਂ ਤੁਹਾਨੂੰ ਕੋਈ ਇਨਕਮ ਆ ਰਹੀ ਹੋਵੇ। ਬਾਈ ਨੇ ਵੀ ਉੱਥੇ as a video editor, part time photographer ਇਹ ਸਾਰਾ ਕੁਝ ਕਰਕੇ ਦੇਖਿਆ। ਫਿਰ ਮੇਨ ਟਰਨਿੰਗ ਪੁਆਇੰਟ ਆਇਆ 2018 ਤੋਂ 2019 ਦੇ ਵਿੱਚ, ਜਦੋਂ ਬਾਈ ਵਾਪਸ ਮੁੰਬਈ ਤੋਂ ਪੰਜਾਬ ਆਇਆ ਤੇ ਉਹਨੇ ਇੱਕ YouTube channel ਸ਼ੁਰੂ ਕਰਿਆ। ਤੇ ਉਦੋਂ ਇੱਕ PTC showcase ਨਾਮ ਤੋਂ ਇੱਕ ਸ਼ੋਅ ਆਉਂਦਾ ਹੁੰਦਾ ਸੀ, ਬਾਈ ਨੇ ਐਜ਼ ਏ ਹੋਸਟ ਕੰਮ ਕਰਿਆ।
ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ Aman Aujla. ਮੈਂ ਹਾਂ ਤੁਹਾਡਾ ਹੋਸਟ Aman Aujla.
ਫਿਰ ਕਿਤੇ ਜਾ ਕੇ 2019 ਦੇ ਵਿੱਚ ਉਹਦੀਆਂ ਵੀਡੀਓਜ਼ ਵਾਇਰਲ ਹੋਣ ਲੱਗੀਆਂ, ਫਿਰ ਰੋਸਟ ਵੀਡੀਓ ਤੋਂ ਜਾਣਨ ਲੱਗੇ ਲੋਕ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 2019 ਤੋਂ 21 ਦੇ ਵਿੱਚ ਵਿੱਚ ਫੇਮ ਮਿਲ ਗਿਆ ਸੀਗਾ YouTube ਤੇ।
ਜਿਹੜੀ ਸਹੀ ਟਰੋਫੀ ਤੁਸੀਂ ਮੈਨੂੰ ਦੇ ਰਹੇ ਹੋ ਨਾ ਸਪੋਰਟ ਕਰਕੇ ਪੰਜਾਬੀ ਭਰਾ ਨੂੰ, ਪੰਜਾਬੀ ਚੈਨਲ ਨੂੰ, ਪੰਜਾਬੀ ਲੈਂਗੁਏਜ ਨੂੰ, ਉਹ ਸਭ ਨਾਲੋਂ ਵੱਡੀ ਟਰੋਫੀ ਆ ਯਾਰ ਮੇਰੇ ਲਈ।
ਰੋਸਟ ਵੀਡੀਓ ਦੇ ਨਾਲ ਨਾਲ ਕਾਫੀ ਸਕੈਚ ਵੀਡੀਓ, ਰੈਪ Song ਵਗੈਰਾ ਇਦਾਂ ਦੇ ਕਰਦਾ ਰਿਹਾ ਬਾਈ। ਤੇ ਫਿਰ 2022 ਤੋਂ ਲੈ ਕੇ 2025 ਤੱਕ ਹੁਣ ਆਪਾਂ ਬਾਈ ਦੀ ਜਰਨੀ ਨੂੰ ਜਾਣਦੇ ਹੀ ਹਾਂ।
ਮੈਂ ਸ਼ੁਰੂ ਦੇ ਵਿੱਚ ਸੇਮ ਗੱਲ ਕਹੀ ਸੀ ਕਿ ਇੱਕ ਵਧੀਆ YouTube channel build ਕਰਨ ਵਾਸਤੇ, ਇੱਕ ਲੋਇਲ ਆਡੀਅੰਸ ਬਣਾਉਣ ਵਾਸਤੇ ਇੰਨਾ ਟਾਈਮ ਲੱਗ ਗਿਆ। ਅੱਜ ਬਾਈ ਦੀ 18 ਤੋਂ 20 ਜਣਿਆਂ ਦੀ ਟੀਮ ਹੈ, 14 ਪਲੱਸ YouTube channel manage ਕਰ ਰਹੇ ਨੇ, ਫਿਰ ਡਿਜੀਟਲ ਪ੍ਰਮੋਸ਼ਨਸ, ਡਿਸਟ੍ਰੀਬਿਊਸ਼ਨ ਦਾ ਕੰਮ ਹੈ। ਇੱਥੋਂ ਆਪਾਂ ਆਈਡੀਆ ਲਾ ਸਕਦੇ ਹਾਂ ਕਿ ਇੱਕ ਐਕਸਪੈਰੀਮੈਂਟਲ ਮਾਈਂਡਸੈਟ ਜ਼ਰੂਰ ਹੋਣਾ ਚਾਹੀਦਾ ਹੈ ਕਿਸੇ ਵੀ ਕੰਟੈਂਟ ਕ੍ਰੀਏਟਰ ਕੋਲ, ਕਿਉਂਕਿ ਇੱਕ ਜਗ੍ਹਾ ਤੇ ਸਟਕ ਰਹਿ ਕੇ ਇੱਕ ਹੀ ਕੰਟੈਂਟ ਕਦੇ ਵੀ ਨਹੀਂ ਚੱਲਦਾ, ਕਿਉਂਕਿ ਆਡੀਅੰਸ ਦੀ ਵੀ ਗਰੋਥ ਹੁੰਦੀ ਹੈ ਨਾਲ ਦੀ ਨਾਲ ਜਦੋਂ ਆਪਾਂ ਗਰੋ ਕਰ ਰਹੇ ਹੁੰਦੇ ਹਾਂ। ਤੇ ਇਸ ਚੀਜ਼ ਦੇ ਵਿੱਚ ਹਰ ਟਾਈਮ ਅਪਡੇਟ ਰਹਿਣ ਵਾਲਾ ਕ੍ਰੀਏਟਰ ਹੀ ਅੱਗੇ ਗਰੋ ਕਰ ਪਾਉਂਦਾ ਹੈ। ਆਪਣੇ ਪੰਜਾਬ ਦੇ ਜਿੰਨੇ ਵੀ ਕ੍ਰੀਏਟਰ ਨੇ, ਬਹੁਤ ਘੈਂਟ ਕੰਮ ਕਰ ਰਹੇ ਨੇ ਤੇ ਹੋਰ ਵੀ ਅੱਗੇ ਬਹੁਤ ਨਵੇਂ ਕ੍ਰੀਏਟਰ ਨਿਕਲ ਕੇ ਸਾਹਮਣੇ ਆਉਣਗੇ। ਜਿਵੇਂ ਮੈਂ ਕੈਟਾਗਰੀ ਦੀ ਗੱਲ ਕੀਤੀ, ਤੁਸੀਂ ਵੀ ਕਾਫੀ ਸਾਰੇ YouTube channel ਦੇਖਦੇ ਹੋਣੇ ਜਿਹੜੇ ਬਿਲਕੁਲ ਵੱਖ-ਵੱਖ ਕੈਟਾਗਰੀ ਦੇ ਨੇ। ਪਰ ਇਸ ਚੀਜ਼ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਇੱਕ ਇੰਟਰਸਟ ਦੇ ਨਾਲ ਸ਼ੁਰੂ ਕੀਤਾ ਹੋਇਆ ਇੱਕ YouTube channel ਆਪਾਂ ਨੂੰ ਅੱਗੇ ਲੰਮੇ ਟਾਈਮ ਤੱਕ ਫੁੱਲ ਟਾਈਮ ਕੰਟੈਂਟ ਕ੍ਰੀਏਟਰ ਬਣਾ ਸਕਦਾ ਹੈ। ਤੇ ਤੁਹਾਡੇ ਹੋਰ ਪੰਜਾਬੀ ਕ੍ਰੀਏਟਰ ਕਿਹੜੇ ਫੇਵਰੇਟ ਨੇ, ਤੁਸੀਂ ਕਮੈਂਟ ਕਰਕੇ ਉਹਨਾਂ ਦਾ ਨਾਮ ਜ਼ਰੂਰ ਲਿਖਿਓ। ਤੇ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਕੀ ਤੁਹਾਡਾ ਵੀ ਕੋਈ YouTube channel ਹੈ ਤੇ ਤੁਸੀਂ ਕਿਹੜਾ ਕੰਟੈਂਟ ਪਾਉਂਦੇ ਹੋ, ਤੁਸੀਂ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਇੱਕ ਸੈਕੰਡ ਚੈਨਲ ਹੈ ਜਿਹਦੇ ਤੇ ਮੈਂ ਡਾਕੂਮੈਂਟਰੀਜ਼ ਵੀਡੀਓਜ਼ ਪਾਉਂਦਾ ਹੁੰਦਾ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ।